ਖਾਦਾਂ ਦੇ ਨਾਲ ਕਿਸਾਨਾਂ ਨੂੰ ਦਿੱਤੇ ਜਾਂਦੇ ਵਾਧੂ ਸਮਾਨ ਜਾਂ ਟੈਗ ਕਰਕੇ ਵਾਧੂ ਸਮਾਨ ਦੇ ਕੇ ਕੀਤੀ ਜਾਂਦੀ ਲੁੱਟ ਦਾ ਮਾਮਲਾ। ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਇਹ ਇਸੇ ਮੁੱਦੇ ਤੇ ਹੈ ਕਿ ਜੋ ਆਪਾਂ ਖਾਦਾਂ ਲੈਂਦੇ ਆ, ਖਾਦਾਂ ਦੀ ਬੜੀ ਜ਼ਰੂਰਤ ਹੁੰਦੀ ਹੈ ਕਿਸਾਨ ਨੂੰ ਕੋਈ ਵੀ ਫਸਲ ਨੂੰ ਪੈਦਾ ਕਰਨ ਲਈ, ਤੇ ਉਹਦੇ ਨਾਲ ਜਿਹੜਾ ਮਟੀਰੀਅਲ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਕੋਈ ਬਾਇਓ ਸਟਿਮੂਲੇਟ ਵੀ ਹੋ ਸਕਦਾ ਹੈ, ਜਿਹਦੇ ਵਿੱਚ ਕੋਈ ਪੈਸਟੀਸਾਈਡ ਵੀ ਹੋ ਸਕਦਾ ਹੈ, ਜਿਹਦੇ ਵਿੱਚ ਕੋਈ ਨੈਨੋ ਫਰਟੀਲਾਈਜ਼ਰ ਵੀ ਹੋ ਸਕਦਾ ਹੈ। ਤਾਂ ਇਹ ਜਿਹੜੀ ਲੁੱਟ ਹੈ ਕਿਸਾਨਾਂ ਦੀ ਬਹੁਤ ਜ਼ਿਆਦਾ ਹੋ ਰਹੀ ਹੈਗੀ ਔਰ ਇਹਦੇ ਤੇ ਇਹ ਵੀਡੀਓ ਹੈ। ਵੀਡੀਓ ਸ਼ੇਅਰ ਕਰ ਦਿਓ ਔਰ ਕਮੈਂਟ ਵੀ ਜ਼ਰੂਰ ਕਰੋ ਕਿ ਕਿਹੜੇ ਕਿਹੜੇ ਕਿਸਾਨ ਇਸ ਲੁੱਟ ਦਾ ਸ਼ਿਕਾਰ ਹੋਏ ਆ। ਤਾਂ ਗੱਲਬਾਤ ਕਰਦੇ ਹਾਂ, ਮਿਨਿਸਟਰੀ ਆਫ ਇੰਡੀਆ ਨੇ, ਗਵਰਨਮੈਂਟ ਆਫ ਇੰਡੀਆ ਨੇ, Ministry of Chemical and Fertilizer, Department of Fertilizer ਨੇ ਇੱਕੀ ਤਰੀਕ ਨੂੰ ਇੱਕ ਪੱਤਰ ਜਾਰੀ ਕੀਤਾ ਹੈ, ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ, ਜਿਹਦੇ ਵਿੱਚ ਉਹਨਾਂ ਨੇ ਸਾਰੀਆਂ ਕੰਪਨੀਆਂ ਦੇ, ਆਲ ਫਰਟੀਲਾਈਜ਼ਰ ਕੰਪਨੀਆਂ ਦੇ ਐਮਡੀ ਐਂਡ ਸੀਐਮਡੀਜ਼ ਨੂੰ ਇੱਕ ਲੈਟਰ ਜਿਹੜਾ ਭੇਜਿਆ ਹੈਗਾ, ਜਿਹਦੇ ਵਿੱਚ ਕਲੀਅਰ ਲਿਖਿਆ ਹੋਇਆ ਸਬਜੈਕਟ ਦੇ ਵਿੱਚ "Unauthorized tagging of the product with subsidies fertilizer", ਯਾਨੀ ਕਿ ਉਹ ਚੀਜ਼ਾਂ ਜਿਹੜੀਆਂ ਤੁਸੀਂ ਸਬਸਿਡੀ ਵਾਲੀਆਂ ਖਾਦਾਂ ਦੇ ਨਾਲ ਕਿਸਾਨਾਂ ਨੂੰ ਧੱਕੇ ਨਾਲ ਟੈਗ ਕਰਕੇ ਦਿੰਦੇ ਹੋ। ਦੇਖੋ, ਇਸ ਲੁੱਟ ਦਾ ਸ਼ਿਕਾਰ ਇਕੱਲਾ ਕਿਸਾਨ ਨਹੀਂ, ਨਾਲ ਨਾਲ ਦੁਕਾਨਦਾਰ ਵੀ ਹੋ ਰਿਹਾ। ਜਿਹੜਾ ਦੁਕਾਨਦਾਰ ਹੈ ਉਹ ਵੀ ਇਸ ਲੁੱਟ ਦਾ ਸ਼ਿਕਾਰ ਹੁੰਦਾ ਹੈ ਤੇ ਹੋ ਸਕਦਾ ਜਿਹੜਾ ਹੋਲਸੇਲਰ ਉਹ ਵੀ ਉਸ ਲੁੱਟ- ਲੁੱਟ ਦਾ ਜਿਹੜਾ ਸ਼ਿਕਾਰ ਹੁੰਦਾ ਹੋਵੇ, ਕਿਉਂਕਿ ਮਜਬੂਰੀ ਹੁੰਦੀ ਹੈ ਖਾਦ ਦੀ ਤੇ ਖਾਦ ਲੈਣ ਲਈ ਦੁਕਾਨਦਾਰਾਂ ਨੂੰ ਨਾਲ ਸੌਦਾ ਦੇਣਾ ਪੈਂਦਾ ਹੈ ਔਰ ਉਹ ਵੀ ਉਹ ਘਰੇ ਨਹੀਂ ਰੱਖ ਸਕਦੇ ਤੇ ਉਹਨਾਂ ਨੂੰ ਅੱਗੇ ਜਿਹੜਾ ਫਿਰ ਕਿਸਾਨਾਂ ਨੂੰ ਦੇਣਾ ਪੈਂਦਾ ਹੈਗਾ। ਤੇ ਪੂਰਾ ਮਾਮਲਾ ਹੈ, ਇਹਦੇ ਤੇ ਅ, ਵਿਚਾਰਾਂ ਜ਼ਰੂਰ ਹੋਣੀਆਂ ਚਾਹੀਦੀਆਂ, ਸਾਰਿਆਂ ਨੂੰ ਸਿਰ ਜੋੜਨ ਦੀ ਜ਼ਰੂਰਤ ਹੈ। ਇਹਦੇ ਤੇ ਯੂਨੀਅਨਾਂ ਨੂੰ ਵੀ ਐਕਸ਼ਨ ਜਿਹੜਾ ਲੈਣਾ ਚਾਹੀਦਾ, ਦੁਕਾਨਦਾਰ ਵੀ ਨਾਲ ਮਿਲਣੇ ਚਾਹੀਦੇ ਆ, ਸਾਰੇ ਕਿਸਾਨਾਂ ਨੂੰ ਵੀ ਇਹਦੇ ਤੇ ਚਰਚਾਵਾਂ ਹੋਣੀਆਂ ਬਹੁਤ ਜ਼ਰੂਰੀ ਆ। ਬੜਾ ਹੀ ਗੰਭੀਰ ਮੁੱਦਾ, ਕਿਉਂਕਿ ਔਸਤਨ ਜੇ ਮੈਂ ਗੱਲ ਕਰਾਂ ਤਾਂ ਦੋ ਹਜ਼ਾਰ ਇੱਕੀ ਬਾਈ ਦੀ ਜਿਹੜੀ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜੀ ਖਾਦਾਂ ਦੀ ਕੰਜਪਸ਼ਨ ਸੀ ਜਾਂ ਖਾਦਾਂ ਦੀ ਵਰਤੋਂ ਸੀ, ਉਹ ਚ- ਲਗਭਗ ਚਾਲੀ ਲੱਖ ਮੀਟ੍ਰਿਕ ਟਨ ਹੈ ਜਿਹੜੀ ਖਾਦਾਂ ਦੀ ਵਰਤੋਂ ਹੁੰਦੀ ਹੈ। ਤੁਸੀਂ ਹੁਣ ਇਹਦੇ ਗੱਟੇ ਬਣਾ ਲਓ ਪੰਜਾਹ ਕਿਲੋ ਨਾਲ, ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਗੱਟੇ ਨਾਲ ਟੈਗ ਹੁੰਦਾ ਕਿ ਦੋ ਗੱਟਿਆਂ ਨਾਲ ਟੈਗ ਹੁੰਦਾ, ਕਿੰਨੇ ਦਾ ਹੁੰਦਾ ਹੈ। ਤਾਂ ਇਹਦੇ ਵਿੱਚ ਜਿਹੜਾ ਉਹਨਾਂ ਨੇ ਕਲਾਊਜ਼ ਦਿੱਤੇ ਆ, ਪਹਿਲੇ ਕਲਾਊਜ਼ ਦੇ ਵਿੱਚ ਕਲੀਅਰ ਕੱਟ ਇੱਥੇ ਲਿਖਿਆ ਹੋਇਆ ਹੈ, ਇਹਨਾਂ ਦਾ ਕੰਮ it's the come the notice of the department ਦੇ ਧਿਆਨ ਦੇ ਵਿੱਚ ਆਇਆ ਹੈ ਕਿ ਸਮ ਨਾਨ ਸਬਸਿਡਰੀ ਪ੍ਰੋਡਕਟ, ਕੁਝ ਜਿਨ੍ਹਾਂ ਤੇ ਸਬਸਿਡੀ ਨਹੀਂ ਹੈ, ਯਾਨੀ ਕਿ non subsidiary product such as the pesticide, nano fertilizer, clear ਲਿਖਿਆ ਇੱਥੇ, and the biostimulant and the other products are being uh, tagged with the subsidy fertilizer urea, D A P and N P K। ਦੇਖੋ, ਇਹੀ ਤਿੰਨੇ ਖਾਦਾਂ ਜਿਹੜੀਆਂ ਆਪਾਂ ਵਰਤਦੇ ਆ ਔਰ ਇਹਨਾਂ ਨਾਲ ਇਹ ਚੀਜ਼ਾਂ ਜਿਹੜੀਆਂ ਟੈਗ ਹੋ ਕੇ ਆਪਾਂ ਨੂੰ ਧੱਕੇ ਦੇ ਨਾਲ ਦਿੱਤੀਆਂ ਜਾ ਰਹੀਆਂ। ਤਾਂ ਇਹਦੇ ਤੇ ਕਲੀਅਰ ਗਵਰਨਮੈਂਟ ਦਾ ਕਹਿਣਾ ਹੈ, ਜੋ ਇਹ ਲੈਟਰ ਜਾਰੀ ਹੋਇਆ, ਮੈਂ ਲੈਟਰ ਵੀ ਆਪਾਂ ਵੀਡੀਓ ਦੇ ਵਿੱਚ ਪਾ ਦਿਆਂਗੇ।
ਕਿ ਕੋਈ ਵੀ ਅੱਜ ਤੋਂ ਬਾਅਦ ਮਤਲਬ ਖਾਦ ਦੇ ਨਾਲ ਕੋਈ ਅਨਆਥੋਰਾਈਜ਼ਡ ਚੀਜ਼ ਜਿਹੜੀ ਸਬਸਿਡਰੀ ਦੇ ਵਿੱਚ ਨਹੀਂ ਹੈ, ਉਹਨੂੰ ਟੈਗ ਨਹੀਂ ਕਰ ਸਕਦਾ, ਚਾਹੇ ਉਹ ਪੈਸਟੀਸਾਈਡ ਹੋਵੇ, ਚਾਹੇ ਉਹ ਨੈਨੋ ਫਰਟੀਲਾਈਜ਼ਰ ਹੋਵੇ, ਚਾਹੇ ਉਹ ਕੋਈ ਬਾਇਓਸਟਿਮੂਲੇਟ ਹੋਵੇ। ਤਾਂ ਅਕਸਰ ਹੀ ਇਹ ਜਿਹੜਾ ਝਮੇਲਾ ਹੈ ਇਹ ਦੇਖਣ ਨੂੰ ਮਿਲਦਾ ਬਾਜ਼ਾਰਾਂ ਦੇ ਵਿੱਚ, ਜਿਹਦੀ ਇਸ ਲੁੱਟ ਦਾ ਸ਼ਿਕਾਰ, ਮੈਂ ਫਿਰ ਇੱਥੇ ਗੱਲ ਕਹਿਣਾ ਵੀ ਇਕੱਲਾ ਕਿਸਾਨ ਹੀ ਨਹੀਂ ਹੈ, ਦੁਕਾਨਦਾਰ ਵੀ ਇਸ ਲੁੱਟ ਦਾ ਸ਼ਿਕਾਰ ਹੈ ਔਰ ਹੋ ਸਕਦਾ ਹੋਲਸੇਲਰ ਵੀ ਇਸ ਲੁੱਟ ਦਾ ਸ਼ਿਕਾਰ ਹੋਵੇ। ਤਾਂ ਸਾਰਿਆਂ ਨੂੰ ਸਿਰ ਜੋੜ ਕੇ ਇਸ ਮੁੱਦੇ ਤੇ ਜ਼ਰੂਰ ਐਕਸ਼ਨ ਲੈਣ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਖੇਤੀ ਨਿਰਭਰਤਾ ਵਾਲਾ ਸੂਬਾ। ਇੱਥੇ ਅੱਸੀ ਪਰਸੈਂਟ ਹੈ ਜਿਹੜੀ agriculture ਲੈਂਡ ਆ ਪੰਜਾਬ ਦੀ, ਜਿਹੜੀ agriculture ਹੇਠ ਆਉਂਦੀ ਹੈ, ਤੇ ਜਿਹਦੇ ਤੇ ਲਗਭਗ ਦੋ ਹਜ਼ਾਰ ਇੱਕੀ ਬਾਈ ਦੀ ਰਿਪੋਰਟ ਦੇ ਅਨੁਸਾਰ ਚਾਲੀ ਲੱਖ ਮੀਟ੍ਰਿਕ ਟਨ ਖਾਦਾਂ ਦੀ ਵਰਤੋਂ ਹੋਈ ਹੈ, ਤੇ ਜਿਹੜੀ ਹਰ ਸਾਲ ਦਸ ਪਰਸੈਂਟ ਗਰੋਥ ਦੇਖਣ ਨੂੰ ਮਿਲੀ ਹੈ। ਖਾਦਾਂ ਦੀ ਕੰਜਪਸ਼ਨ ਦੇ ਵਿੱਚ ਲਮਸਮ ਦਸ ਪਰਸੈਂਟ ਦੀ ਗਰੋਥ ਦਿਖਾਇਆ ਗਿਆ ਕਿ ਹਰ ਸਾਲ ਆ ਜਾਂਦੀ ਆ। ਤਾਂ ਇੰਨੀ ਮੋਟੀ ਕੁਆਂਟੀਟੀ ਦੇ ਵਿੱਚ, ਔਰ ਇੱਥੇ ਇੱਕ ਜਿਹੜਾ ਉਹਨਾਂ ਨੇ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ, ਪਰ ਉਸ ਤੋਂ ਬਿਹਤਰ ਇਹ ਹੈ ਵੀ ਸਾਰੇ ਇਸ ਤੇ ਜ਼ਰੂਰ ਕਮੈਂਟ ਵੀ ਕਰਕੇ ਦੱਸੋ। ਸਾਰਿਆਂ ਨੂੰ ਨਾਲ ਚੱਲਣ ਦੀ ਵੀ ਜ਼ਰੂਰਤ ਹੈ, ਯੂਨੀਅਨਾਂ ਨੂੰ ਵੀ, ਦੁਕਾਨਦਾਰਾਂ ਨੂੰ ਵੀ, ਹੋਲਸੇਲਰਾਂ ਨੂੰ ਵੀ, ਕਿਸਾਨਾਂ ਨੂੰ ਵੀ, ਹਰ ਇੱਕ ਨੂੰ ਜ਼ਰੂਰਤ ਹੈ ਕਿ ਇਸ ਮੁੱਦੇ ਤੇ ਜ਼ਰੂਰ ਬੋਲਿਆ ਜਾਵੇ।